ਕੋਈ ਤਾਂ ਯੋਧਾ ਉੱਠੇ, ਕੋਈ ਤਾਂ ਸੂਰਬੀਰ ਬਣੇ, ਜਿਹੜਾ ਮਿਲਣ ਦਾ ਚਾਹਵਾਨ ਹੋਵੇ ਰੱਬ ਨੂੰ। ਇਸ ਦੁਨੀਆ 'ਚ ਆਪਾਂ ਇੰਨੇ ਕੁ ਜ਼ਿਆਦਾ ਮਸਤ ਹੋਏ ਪਏ ਹਾਂ, ਆਪਾਂ ਨੂੰ ਮੌਤ ਭੁੱਲੀ ਪਈ ਹੈਗੀ। ਕਦੇ ਸੋਚਿਆ ਨਹੀਂ ਗਾ ਸੱਚਾਈ ਕੀ ਆ। ਆਪਾਂ ਕਿੰਨਾ ਕੁਛ ਪੈਸਾ ਸਾਰਾ ਕੁਛ ਇਕੱਠਾ ਕਰੀ ਜਾਂਦੇ ਹਾਂ, ਹੈ ਨਾ, ਘਰ ਬਾਰ ਸਾਰਾ ਕੁਛ ਬਣਾਈ ਜਾਂਦੇ ਹਾਂ, ਇੱਥੋਂ ਤੱਕ ਕਿ ਆਪਦੇ ਜਵਾਕਾਂ ਬਾਰੇ ਵੀ ਸੋਚਦੇ ਹਾਂ ਕਿ ਉਹਨਾਂ ਵਾਸਤੇ ਇਹ ਕਰ ਜਾਈਏ, ਸਿਰਫ ਇੰਨਾ ਸੁਣਨ ਵਾਸਤੇ ਕਿ ਕੱਲ੍ਹ ਨੂੰ ਇਹ ਸਾਡੇ ਜਵਾਕ ਐਵੇਂ ਨਾ ਆਖਣ ਕਿ ਸਾਡੇ ਮਾਪਿਆਂ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ। ਅਤੇ ਮੈਂ ਇੱਕ ਕਹਾਣੀ ਸੁਣਾਉਂਦਾ ਇੱਕ ਸਾਧ ਦੀ, ਫਕੀਰ ਦੀ। ਕਹਿੰਦੇ ਆ ਕਿ ਨਾ ਇੱਕ ਸਾਧ ਬਾਜ਼ਾਰ ਵਿੱਚ ਰੋਈ ਜਾਂਦਾ ਸੀ, ਅਤੇ ਜਦੋਂ ਰੋਈ ਜਾਵੇ, ਹੈ ਨਾ, ਅੱਲਾ ਨੂੰ ਪੁਕਾਰੀ ਜਾਵੇ, ਰੱਬ ਨੂੰ ਆਵਾਜ਼ਾਂ ਮਾਰੀ ਜਾਵੇ। ਇੱਕ ਫਕੀਰ ਦੇ ਕੋਲ ਦੀ ਰਾਹਗੀਰ ਕੋਈ ਜਾਈ ਜਾਂਦਾ ਸੀਗਾ, ਅਤੇ ਉਹ ਕਹਿੰਦੇ, ਬਾਬਾ ਕੀ ਹੋਇਆ, ਕੀ ਹੋ ਗਿਆ, ਭੁੱਖਾ ਗਾ, ਰੋਈ ਕਾਹਤੋਂ ਜਾਂਦਾ, ਭੁੱਖ ਲੱਗੀ ਆ ਜਾਂ ਕਿਸੇ ਨੇ ਕੁਛ ਕਰਤਾ ਤੈਨੂੰ, ਮਾਰਿਆ ਕੁੱਟਿਆ? ਅਤੇ ਉਹ ਕਹਿੰਦਾ, ਇਹ ਮੇਰੇ ਮਸਲੇ ਨਹੀਂ ਹੈਗੇ। ਫਕੀਰ ਕਹਿੰਦਾ, ਇਹ ਮੇਰੇ ਮਸਲੇ ਨਹੀਂ ਹੈਗੇ, ਮੇਰੇ ਮਸਲੇ ਤਾਂ ਰੱਬ ਵਾਲੇ ਹੈਗੇ। ਕਹਿੰਦਾ, ਕੀ ਹੋਇਆ? ਕਹਿੰਦਾ ਕਿ ਮੈਨੂੰ ਤਾਂ ਰੱਬ ਨੇ ਹੋਕਾ ਦੇਣ ਲਈ ਭੇਜਿਆ ਵੀ ਦੇਖ ਮੈਂ ਤਿਆਰ ਆਂਗਾ ਦੁਨੀਆ ਨੂੰ ਮਿਲਣ ਵਾਸਤੇ, ਜਿਹੜਾ ਮੇਰੇ ਕੋਲ ਆਊਗਾ ਮੈਂ ਉਹਨੂੰ ਕਬੂਲ ਕਰ ਲੂੰਗਾ, ਜਿਹੋ ਜਿਹਾ ਵੀ ਹੈਗਾ ਗਾ, ਹੈ ਨਾ। ਅਤੇ ਰੱਬ ਨੇ ਮੈਨੂੰ ਆਹ ਕੰਮ ਕਰਨ ਵਾਸਤੇ ਭੇਜਿਆ, ਔਰ ਮੈਂ ਇੱਥੇ ਜਦੋਂ ਲੋਕਾਂ ਨੂੰ ਮਨਾਉਣ ਵਾਸਤੇ ਆਇਆ ਕਿ ਚੱਲ ਰੱਬ ਨੂੰ ਮਿਲੀਏ, ਰੱਬ ਕੋਲ ਚੱਲੀਏ, ਹੈ ਨਾ, ਤੇਰਾ ਇੱਕ ਹੰਝੂ ਤੇਰੇ ਸਾਰੇ ਗੁਨਾਹ ਤੱਕ ਮਾਫ ਕਰਵਾ ਦੂੰਗਾ, ਤੂੰ ਚੱਲ ਸਹੀ ਮੇਰੇ ਨਾਲ। ਕਹਿੰਦਾ ਦੁਨੀਆ ਵਾਲੇ ਨਾ ਮੈਨੂੰ ਬੁਰਾ ਭਲਾ ਬੋਲਣ ਲੱਗ ਜਾਂਦੇ ਹੈਗੇ, ਕੋਈ ਤਿਆਰ ਨਹੀਂ ਹੈਗਾ, ਤਾਂ ਕਰਕੇ ਮੈਨੂੰ ਦੁੱਖ ਹੁੰਦਾ ਹੈਗਾ ਕਿ ਜਿਹੜੇ ਕੰਮ ਮੈਂ ਆਇਆ ਸੀ ਇੱਕ ਤਾਂ ਉਹ ਨਹੀਂ ਹੋਈ ਜਾਂਦਾ, ਇੱਕ ਦੁਨੀਆ ਵਾਲੇ ਦੇ ਤਰਸ 'ਤੇ ਮੈਨੂੰ ਦੁੱਖ ਹੋਈ ਜਾਂਦਾ, ਹੈ ਨਾ, ਵੀ ਇਹਨਾਂ ਨੂੰ ਕਿੰਨਾ ਕੁ ਦੁੱਖ ਭੋਗਣਾ ਪਊਗਾ ਜਦੋਂ ਇਹਨਾਂ ਦੀ ਵਾਰੀ ਆਊਗੀ ਆਪਦੇ ਲੇਖਾ ਜੋਖਾ ਕਰਨ ਦੀ। ਅਤੇ ਚਲੋ ਉਹ ਸਮਾਂ ਬੀਤਿਆ ਥੋੜ੍ਹਾ ਜਿਹਾ, ਅਗਲੇ ਦਿਨ ਨਾ, ਅਗਲੇ ਦਿਨ ਦੀ ਗੱਲ ਹੈਗੀ, ਅਤੇ ਉਹ ਫਕੀਰ ਬੈਠਾ ਸੀ ਕਬਰਿਸਤਾਨ 'ਚ, ਅਤੇ ਉਹ ਰਾਹਗੀਰ ਜਾਈ ਜਾਂਦਾ ਸੀਗਾ, ਉਹ ਵੀ ਉੱਧਰ ਦੀ ਕੁਦਰਤੀ ਗੁਦਰ ਗੁਜ਼ਰਨ ਲੱਗ ਗਿਆ। ਉਹਦੀ ਨਿਗਾਹ ਪਈ ਉਹੀ ਫਕੀਰ, ਉਹ ਹੁਣ ਕਬਰਸਤਾਨ ਵਿੱਚ ਬੈਠਾ ਰੋਈ ਜਾਂਦਾ ਹੈਗਾ। ਕਹਿੰਦਾ ਕਿ ਮਤਲਬ ਉਹ ਗਿਆ ਫਕੀਰ ਕੋਲੇ ਵੀ ਆ, ਕਹਿੰਦਾ ਕੀ ਹੋ ਗਿਆ ਫਕੀਰ ਜੀ, ਵੀ ਉਹਦੇ ਤੋਂ ਤੁਸੀਂ ਰਾਹ 'ਚ ਖੜ੍ਹੇ ਰੋਈ ਜਾਂਦੇ ਸੀਗੇ, ਹੈ ਨਾ, ਅੱਜ ਕੀ ਹੋਇਆ? ਅਤੇ ਕਹਿੰਦਾ ਅੱਜ ਮਸਲਾ ਅੱਜ ਵੀ ਉਹੀ ਹੈਗਾ। ਕਹਿੰਦਾ ਕਿ ਮੈਂ ਸੋਚਿਆ ਵੀ ਹੁਣ ਮਰਨ ਤੋਂ ਬਾਅਦ 'ਚ ਹੀ ਇਹਨਾਂ ਨਾਲ ਮੈਂ ਸੁਲ੍ਹਾ ਕਰਵਾ ਦਾਂ ਰੱਬ ਦੀ ਅਤੇ ਦੁਨੀਆ ਦੇ ਲੋਕਾਂ ਦੀ। ਕਹਿੰਦੇ ਹੁਣ ਨਾ ਦੁਨੀਆ ਦੇ ਲੋਕ ਤਿਆਰ ਨੇਗੇ, ਪਰ ਹੁਣ ਮੇਰਾ ਯਾਰ ਅੱਲਾ ਨਹੀਂ ਤਿਆਰ ਹੈਗਾ।
ਉਹ ਕਹਿੰਦਾ ਜਦੋਂ ਮੌਕਾ ਸੀ, ਜਦੋਂ ਟਾਈਮ ਸੀਗਾ, ਉਦੋਂ ਆਏ ਨਹੀਂ, ਹੈ ਨਾ, ਹੁਣ ਮਰਨ ਤੋਂ ਬਾਅਦ 'ਚ ਕੀ? ਕੁਛ ਭੇਟ ਕਰਨ ਨੂੰ ਤਾਂ ਆਪਾਂ ਤਿਆਰ ਹੀ ਨਹੀਂ ਹੈਗੇ, ਕੁਛ ਵੀ ਤਿਆਗਣ ਨੂੰ ਤਾਂ ਤਿਆਰ ਹੀ ਨਹੀਂ ਹੈਗੇ ਪਰਮਾਤਮਾ ਵਾਸਤੇ। ਮੈਂ ਗੁਨਾਹ ਵੀ ਕਰਨੇ ਆ, ਮੈਂ ਨਿਤਨੇਮ ਵੀ ਕਰਨਾ ਗਾ, ਹੂੰ ਮੈਂ ਕਾਮ ਕ੍ਰੋਧ ਲੋਭ ਮੋਹ ਛੱਡਣਾ ਨਹੀਂ ਗਾ, ਲੇਕਿਨ ਮੈਂ ਪੜ੍ਹਨਾ ਵੀ ਆ ਹਰ ਰੋਜ਼ ਨਿਤਨੇਮ। ਹਾਂ, ਇੱਕ ਦਿਨ ਅਸਰ ਜ਼ਰੂਰ ਕਰੂਗਾ ਤੇਰੇ 'ਤੇ ਨਿਤਨੇਮ, ਪਰ ਤੂੰ ਵੀ ਤਾਂ ਕੋਸ਼ਿਸ਼ ਕਰਨਾ ਵੀ ਜਦੋਂ ਤੈਨੂੰ ਉਹ ਸੋਝੀ ਦੇਈ ਜਾਂਦਾ ਹੈਗਾ ਵੀ ਭਈ ਐਵੇਂ ਨਾ ਕਰ, ਅੰਮ੍ਰਿਤ ਵੇਲਾ ਸਾਂਭਣ ਨੂੰ ਆਖਿਆ ਤਾਂ ਅੰਮ੍ਰਿਤ ਵੇਲਾ ਸਾਂਭ, ਆਪਦਾ ਜੀਵਨ ਗੁਰਬਾਣੀ ਦੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰ। ਫਿਰ ਆਪਾਂ ਨੂੰ ਜਦੋਂ ਆਪਾਂ ਨੂੰ ਸਾਰਾ ਕੁਛ ਪਤਾ ਵੀ ਕੀ ਗਲਤ ਹੈ, ਕੀ ਸਹੀ ਹੈਗਾ, ਆਪਣੇ ਅੰਦਰ ਦੀ ਆਵਾਜ਼ ਬੋਲਦੀ ਹੀ ਬੋਲਦੀ ਹੈਗੀ, ਫਿਰ ਵੀ ਉਸ ਸਮੇਂ ਦਾ ਇੰਤਜ਼ਾਰ ਨਾ ਕਰੋ ਕਿ ਕੋਈ ਆਊਗਾ ਅਤੇ ਤੁਹਾਡੀ ਦੋਸਤੀ ਕਰਵਾਊਗਾ। ਤੁਹਾਡੇ ਨਾਲ ਪਰਮਾਤਮਾ ਜੀ, ਗੁਰੂ ਗ੍ਰੰਥ ਸਾਹਿਬ ਜੀ ਹਰ ਇੱਕ ਵਕਤ ਨੇ। ਕਦੋਂ ਮਰਜ਼ੀ ਜਾ ਕੇ ਸ਼ਰਨ ਵਿੱਚ ਪਵੋ ਉਹਦੀ ਅਤੇ ਹੰਝੂ ਹੀ ਦੇਣਾ ਤੁਸੀਂ ਉਹਨੂੰ ਆਪਦਾ, ਉਹ ਤੁਹਾਡੇ ਸਾਰੇ ਪਾਪ ਨਾ ਸਾਫ਼ ਕਰਕੇ ਤੁਹਾਨੂੰ ਵਾਪਸ ਇੱਕ ਖਾਲਸ ਬਣਾ ਕੇ ਭੇਜੂਗਾ, ਤੁਹਾਨੂੰ ਪਵਿੱਤਰ ਕਰਕੇ ਭੇਜੂਗਾ। ਫਕੀਰ ਮਤਲਬ ਆਪਾਂ ਖੁਦ ਵੀ ਨਾ ਫਿਰ ਇੱਕ ਦਿਨ ਫਕੀਰ ਬਣਾਂਗੇ। ਅਤੇ ਜਦੋਂ ਨਾਨਕ ਨੇ ਸੇਵਾ ਲਾਈ ਕਿ ਚੱਲ ਤੂੰ ਹੁਣ ਹੁਣ ਤੇਰੀ ਵਾਰੀ ਆ, ਤੂੰ ਦੁਨੀਆ ਨੂੰ ਤੂੰ ਜੋੜਨਾ ਗਾ ਮੇਰੇ ਨਾਲ। ਕਿੰਨੀ ਸੋਹਣੀ ਗੱਲ ਹੋ ਗਈ। ਇੱਕ ਤਾਂ ਨਾਨਕ ਨਾਲ ਸਿੱਧੀ ਗੱਲਬਾਤ, ਹੈ ਨਾ। ਉਦੋਂ ਬਾਅਦ ਫਿਰ ਮਤਲਬ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਇੱਕ ਬੰਦੇ ਨੂੰ ਵੀ ਨਾ ਆਪਾਂ ਸਿੱਧੇ ਰਾਹ 'ਤੇ ਲੈ ਕੇ ਆਉਣ ਦੀ ਕੋਸ਼ਿਸ਼ ਹੀ ਕਰ ਲਈ, ਜੋੜੇ ਜਾਂ ਨਾ ਜੋੜੇ ਬਾਅਦ 'ਚ ਦੀ ਗੱਲ ਹੈਗੀ, ਜੇ ਆਪਾਂ ਕੋਸ਼ਿਸ਼ ਹੀ ਕਰ ਲਈ ਨਾ ਪਵਿੱਤਰਤਾ, ਮਤਲਬ ਮਨ ਦੀ ਸ਼ੁੱਧਤਾ ਨਾਲ, ਤਾਂ ਕਿੰਨਾ ਖੁਸ਼ ਹੋਊਗਾ ਨਾਨਕ। ਦੁਨੀਆ ਨੂੰ ਖੁਸ਼ ਕਰਕੇ ਆਪਾਂ ਦੇਖੀ ਜਾਂਦੇ ਹਾਂ ਨਾ, ਸਾਰੀ ਦੁਨੀਆ ਨੂੰ ਖੁਸ਼ ਕਰਕੇ ਦੇਖ ਲਿਆ, ਇੱਕ ਵਾਰੀ ਪਿਆਰੇ ਨੂੰ ਨਾ ਖੁਸ਼ ਕਰਕੇ ਦੇਖੀਏ। ਹਾਂ, ਉਹ ਕਹਿੰਦਾ ਕਹਿੰਦਾ ਕਿ ਵੀ ਜਦੋਂ ਟਾਈਮ ਸੀਗਾ ਉਦੋਂ ਦੁਨੀਆ ਦੇ ਲੋਕ ਨਹੀਂ ਮੰਨਦੇ ਸੀਗੇ, ਹੁਣ ਜਦੋਂ ਇਹਨਾਂ ਦਾ ਟਾਈਮ ਖਤਮ ਹੋ ਗਿਆ ਉਦੋਂ ਮੇਰਾ ਉਦੋਂ ਮੇਰਾ ਪਰਮਾਤਮਾ ਨਹੀਂ ਮੰਨੀ ਜਾਂਦਾ ਇਹਨਾਂ ਨਾਲ ਸੁਲ੍ਹਾ ਕਰਨ ਨੂੰ, ਹੈ ਨਾ। ਹੁਣ ਦੁਨੀਆ ਦੇ ਲੋਕ ਤਿਆਰ ਨੇ, ਉਹ ਤਾਂ ਸਗੋਂ ਕਹਿੰਦੇ ਵੀ ਸਾਰਾ ਵੀ ਸਾਡਾ ਕੁਛ ਜਿਹੜਾ ਕੁਛ ਸਾਡੇ ਤੋਂ ਹੋਊਗਾ ਅਸੀਂ ਉਹ ਕਰਨ ਨੂੰ ਤਿਆਰ ਆਂਗੇ, ਪਰ ਤੂੰ ਹੁਣ ਸਾਡੀ ਸੁਲ੍ਹਾ ਕਰਵਾ ਦੇ। ਕਹਿੰਦੇ ਹੁਣ ਮੇਰਾ ਪਿਆਰਾ ਨਹੀਂ ਤਿਆਰ ਹੈਗਾ। ਐਵੇਂ ਨਾ ਕਰੋ, ਮੌਤ ਦਾ ਇੰਤਜ਼ਾਰ ਨਾ ਕਰੋ, ਆਪਦੇ ਨਾਲ ਸੋਚਿਆ ਕਰੋ, ਸੋਚ ਵਿਚਾਰ ਕਰਕੇ ਦੇਖੋ ਵੀ ਆਪਾਂ ਕਰੀ ਕੀ ਜਾਂਦੇ ਹੈਗੇ। ਕੋਈ ਤਾਂ ਇੱਕ ਅਜਿਹਾ ਕਰਮ ਕਰੀਏ ਨਾ ਜਿਹੜਾ ਉਹਦੇ ਲਈ ਹੋਵੇ ਹਰ ਰੋਜ਼ ਕਮ ਸੇ ਕਮ। ਚਲੋ ਦੋਸਤੋ, ਨਿਤਨੇਮ ਨਾ ਕਦੇ ਵੀ ਛੱਡਿਓ। ਐਵੇਂ ਪਿਆਰੇ ਦੀਆਂ ਗੱਲਾਂ ਸੁਣਨ ਵਾਸਤੇ ਨਾ ਆ ਜਾਇਆ ਕਰੋ। ਆਪਾਂ ਤੁਸੀਂ ਵੀ ਆਪਦੀ ਕੋਈ ਪਿਆਰ ਦੀ ਗੱਲ ਸਾਂਝੀ ਜ਼ਰੂਰ ਕਰਿਓ ਕਮੈਂਟਾਂ ਵਿੱਚ, ਮੈਨੂੰ ਚੰਗਾ ਲੱਗੂਗਾ। ਧੰਨਵਾਦ।